ਬੰਟੀ ਭਾਜੀ, ਬੀਜੇਪੀ ਨੇ ਜਿਹੜਾ ਨਾਅਰਾ ਦਿੱਤਾ ਹੈ 400 ਪਾਰ ਦਾ ਮੋਦੀ ਸਾਹਿਬ ਨੇ ਤੇ ਮਾਨ ਸਾਹਿਬ ਨੇ ਵੀ ਜਿਹੜਾ ਪੰਜਾਬ ਦੇ ਵਿੱਚ ਪੰਜਾਬ ਬਣੇਗਾ ਹੀਰੋ ਤੇ ਇਸ ਵਾਰ 13-0 ਤੇ ਕਾਂਗਰਸ ਕੋਲੋਂ ਆਪਾਂ ਕਿੱਥੇ ਸਟੈਂਡ ਕਰਦੇ ਹਾਂ ਕਿ ਕਿੰਨੀਆਂ ਕੁ ਤਿਆਰੀਆਂ ਹੈ ਤਾਂ ਕੀ ਮਾਹੌਲ ਲੱਗ ਰਿਹਾ ਕਾਂਗਰਸ ਕੋਲੋਂ?
ਜੀ, ਜੀ। ਮੈਂ ਤੁਹਾਨੂੰ ਇਹ ਬੇਨਤੀ ਕਰਨੀ ਚਾਹੁੰਦਾ ਜੀ, ਜੇ ਕਾਂਗਰਸ ਦੀ ਤਿਆਰੀ ਪੂਰੀ ਆ ਤੇ ਬੀਜੇਪੀ ਦੇ ਸੈਂਟਰ ਦੇ ਸਾਰੇ ਲੀਡਰ ਪੰਜਾਬ 'ਚ ਆ ਕੇ ਬੈਠ ਗਏ ਤੇ ਭਗਵੰਤ ਮਾਨ ਜੀ, ਮਾਨਯੋਗ ਸਾਡੇ ਮੁੱਖ ਮੰਤਰੀ ਸਾਹਿਬ, ਹਰ ਕੰਸਟੀਚੁਐਂਸੀ 'ਚ ਵਿਧਾਨ ਸਭਾ ਮੁਤਾਬਕ ਹੀ ਰੈਲੀਆਂ ਕਰ ਰਹੇ ਆ। ਜੇ ਕਾਂਗਰਸ ਦੀ ਤਿਆਰੀ ਆ ਤਾਂ ਰੈਲੀ ਡਰ ਬਾਹਰ ਨੂੰ ਤਿਆਰੀ ਆ, ਰੈਲੀਆਂ ਕਰ ਰਹੇ ਆ।
ਜੇ ਆਪਾਂ ਦੇਖੀਏ ਮਾਹੌਲ ਨੂੰ ਇਸ ਟਾਈਮ ਕਿਹਨਾਂ 'ਚ ਤੁਸੀਂ ਟੱਕਰ ਮੰਨਦੇ ਆ? ਕਿਉਂਕਿ ਆ ਬੀਜੇਪੀ ਵਾਲਿਆਂ ਨਾਲ ਵੀ ਗੱਲ ਕੀਤੀ ਹੈ ਪੱਤਰਕਾਰਾਂ ਨੇ, ਉਹ ਤਾਂ ਕਹਿੰਦੇ ਸਾਡਾ ਕਿਸੇ ਨਾਲ ਵੀ ਮੁਕਾਬਲਾ ਹੈ ਨਹੀਂ, ਨਾ ਆਮ ਪਾਰਟੀ ਨਾਲ ਨਾ ਕਾਂਗਰਸ ਨਾਲ, ਅਸੀਂ ਜਿੱਤੇ ਪਏ ਆ, ਮੋਦੀ ਸਾਹਿਬ ਦੇ ਨਾਂ ਨੂੰ ਵੋਟ ਪੈਣੀ ਹੈ। ਇਸ ਚੀਜ਼ ਨੂੰ ਕਿੱਦਾਂ ਦੇਖਦੇ ਤੁਸੀਂ?
ਸਾਡਾ ਮੁਕਾਬਲਾ ਜਿਹੜਾ ਆ ਵੋਟ ਮੁਤਾਬਕ ਤੇ ਸਾਡਾ ਮੁਕਾਬਲਾ ਬੀਜੇਪੀ ਨਾਲ ਹੀ ਆ, ਆਮ ਆਦਮੀ ਪਾਰਟੀ ਨਾਲ ਮੁਕਾਬਲਾ ਹੈ ਨਹੀਂ। ਆਮ ਆਦਮੀ ਪਾਰਟੀ ਵਾਲਾ ਤੀਜੇ ਨੰਬਰ 'ਤੇ ਜਾਣਾ, ਕਿਉਂਕਿ ਸਾਡੀ ਅੱਜ ਤੱਕ ਵੀ ਕਦੀ ਮਹਿੰਦਰ ਸਿੰਘ ਕੇਪੀ ਜੀ ਆਏ ਸੀ ਤਾਂ ਵੀ 3,54,000 ਵੋਟ ਪਈ ਸੀ। ਡਾਕਟਰ ਰਾਜ ਜੀ ਨੂੰ ਵੀ ਪਿਛਲੀ ਵਾਰੀ 3,72,000 ਵੋਟ ਪਈ ਸੀ। ਸਾਡਾ ਜਿਹੜਾ ਵੋਟ ਦਾ ਸ਼ੇਅਰ ਆ ਨਾ, ਉਹ ਸਾਰੀਆਂ ਪਾਰਟੀਆਂ ਨਾਲੋਂ ਜ਼ਿਆਦਾ ਆ। ਔਰ ਜਿਹੜੀ ਸਾਡੀ ਕੈਂਡੀਡੇਟ ਆ, ਬਹੁਤ ਉਹ ਆਮ ਘਰ ਤੋਂ ਔਰ ਪੜ੍ਹੀ ਲਿਖੀ ਲੇਡੀ ਆ, ਜਿਹਨੂੰ ਲੋਕ, ਅਸੀਂ ਪਿੰਡਾਂ 'ਚ ਘੁੰਮਦੇ ਆ, ਜਿਹਨੂੰ ਲੋਕ ਬਹੁਤ ਸਮਝ ਕੇ ਵੋਟਾਂ ਪਾਉਣਗੇ ਔਰ ਉਹਨੂੰ ਲੋਕ ਪਿਆਰ ਕਰਦੇ ਕਿ ਆਮ ਘਰ ਦੀ ਲੇਡੀ ਨੂੰ ਜਿਤਾਉਣਾ ਆ।
ਤੇ ਜੇ ਆਪਾਂ ਕੰਮ ਵਾਈਜ਼ ਦੇਖੀਏ ਕਿ 10 ਸਾਲ ਤੋਂ ਜਿਹੜਾ ਬੀਜੇਪੀ ਨੇ ਕਿੰਨੇ ਕੰਮ ਕੀਤੇ ਆ, ਤੇ ਉਸ ਤੋਂ ਬਾਅਦ ਆਮ ਪਾਰਟੀ ਨੂੰ ਲੋਕਲ ਲੈਵਲ ਤੇ ਦੇਖੀਏ ਆਪਾਂ ਵੀ ਜਿਹੜਾ 2 ਸਾਲ 'ਚ ਕੰਮ ਕੀਤੇ ਆ, ਇਹਨਾਂ ਨੂੰ ਕਿੱਦਾਂ ਦੇਖਦੇ ਤੁਸੀਂ? ਕੰਮ ਦੇ ਆਧਾਰ ਤੇ ਉਹ ਕਹਿੰਦੇ ਵੋਟ ਆਪਾਂ ਤਾਂ ਲਵਾਂਗੇ।
ਬੀਜੇਪੀ ਦੇ ਕੰਮ ਗਿਣਾ ਦਿਓ ਹੁਸ਼ਿਆਰਪੁਰ ਕੰਸਟੀਚੁਐਂਸੀ 'ਚ, ਕੋਈ ਸੜਕ ਗਿਣਾ ਦਿਓ, ਕੋਈ ਪੁਲ ਗਿਣਾ ਦਿਓ ਬਣਿਆ ਹੋਵੇ, ਇੱਕ ਵੀ ਦਿਖਾ ਦਿਓ, ਉਸ ਹਿਸਾਬ ਨਾਲ ਵੋਟ ਮੰਗ ਲੈਣ ਉਹ।
ਤੇ ਆਮ ਪਾਰਟੀ ਦੇ ਜਿਹੜੇ 2 ਸਾਲ ਦੇ ਕੰਮ ਆ,
ਆਮ ਪਾਰਟੀ ਦਾ ਤੁਸੀਂ ਦੇਖਦੇ ਹੀ ਜਿੰਨੀ ਕਰਪਸ਼ਨ ਹੁਣ ਇਸ ਵੇਲੇ ਆ ਪੰਜਾਬ ਦੇ ਵਿੱਚ। ਮੈਂ ਆਪਣੀ 54 ਸਾਲ ਮੇਰੀ ਉਮਰ ਹੋ ਗਈ, ਮੈਂ ਅੱਜ ਤੱਕ ਇੰਨੀ ਕਰਪਸ਼ਨ ਕਿਸੇ ਵੀ ਸਰਕਾਰ 'ਚ ਨਹੀਂ ਦੇਖੀ ਜਿੰਨੀ ਹੁਣ ਹੈਗੀ।
ਤੇ ਜੇ ਬੰਟੀ ਭਾਜੀ ਜੇ ਕਾਂਗਰਸ ਦੀ ਗੱਲ ਕਰੀਏ ਆਪਾਂ, ਕਾਫੀ ਜਿਹੜੇ ਲੀਡਰ ਆ, ਵੱਡੇ ਵੱਡੇ ਲੀਡਰ ਆ ਜਿਹੜੇ ਉਹ ਜਾ ਚੁੱਕੇ ਆ, ਤੇ ਕਈਆਂ ਨੇਤਾਵਾਂ ਦਾ ਤਾਂ ਇਹ ਵੀ ਕਹਿਣਾ ਹੈ ਜਾਂ ਆਗੂਆਂ ਦਾ ਇਹ ਵੀ ਕਹਿਣਾ ਵੀ ਜਿਹੜੀ ਬੀਜੇਪੀ ਜਿਹੜੀ ਪੰਜਾਬ ਦੀ ਆ ਉਹ ਤਾਂ ਕਾਂਗਰਸ ਹੀ ਨਜ਼ਰ ਆ ਰਹੀ ਸਾਰੀ ਦੀ ਸਾਰੀ।
ਕਾਂਗਰਸ ਸਟਰੋਂਗ ਆ ਤਾਂ ਤਦੀ ਲੀਡਰ ਲੈਂਦੇ ਸਾਡੇ ਉਹ। ਇਹ ਤਾਂ ਜਿਹੜੇ ਗਏ ਆ ਉਹਨਾਂ ਨੂੰ ਲੱਗੇ ਉਹਨੇ ਸਟਰੋਂਗ ਆ, ਚਲੇ ਗਏ ਉਹ, ਲੇਕਿਨ ਉਸ ਤੋਂ ਬਾਅਦ ਵੀ ਦੇਖੋ ਸਾਰੇ ਵਰਕਰਾਂ ਨੇ ਮੋਰਚਾ ਸੰਭਾਲਿਆ ਆ, ਬਿਪਤਾ ਪਾਈ ਉਹ ਸਾਰਿਆਂ ਨੂੰ। ਇਸੀ ਕਰਕੇ ਪਾਈ ਹੈ ਕਿ ਕਾਂਗਰਸ ਦਾ ਵਰਕਰ ਬਹੁਤ ਆ, ਕਾਂਗਰਸ ਦੇ ਵਿੱਚ ਬਹੁਤ ਵੋਟ ਆ, ਲੋਕ ਕਾਂਗਰਸ ਨਾਲ ਪਿਆਰ ਕਰਦੇ। ਰਾਹੁਲ ਗਾਂਧੀ ਜੀ ਬਹੁਤ, ਪ੍ਰਿਯੰਕਾ ਜੀ ਦੇ ਤੁਸੀਂ ਭਾਸ਼ਣ ਸੁਣੋ, ਦੇਸ਼ ਲਈ ਲੜ ਰਹੇ ਆ, ਸੰਵਿਧਾਨ ਇਹਨਾਂ ਨੇ ਖਤਰੇ 'ਚ ਪਾਤਾ। ਜੇ ਅਸੀਂ ਨਾ ਲੜਾਂਗੇ ਸਾਰੇ ਰਲ ਕੇ, ਮੈਂ ਤਾਂ ਸਾਰੇ ਭਰਾਵਾਂ ਨੂੰ ਬੇਨਤੀ ਕਰਦਾ ਕਿ ਆਪਾਂ ਰਲ ਕੇ ਇਹਨੂੰ ਯਾਮੀ ਗੋਮਰ ਜੀ ਨੂੰ ਜਿਤਾਈਏ, ਇੱਕ ਸਧਾਰਨ ਪਰਿਵਾਰ ਤੋਂ, ਔਰ ਉਹਨੂੰ ਹਰ ਵਰਗ ਦਾ ਪਤਾ ਹੈ ਕਿ ਇਹਨੂੰ ਕਿਹੜੀ ਤਕਲੀਫ ਆ। ਇੱਦਾਂ ਦੀ ਲੇਡੀ ਨੂੰ ਜਿਤਾ ਕੇ ਆਪਾਂ ਭੇਜੀਏ ਜਿਹੜੀ ਹਰ ਪਰਿਵਾਰ ਦਾ ਦੁੱਖ ਸਮਝ ਸਕੇ।